ਲੰਘੇ ਦਿਨੀਂ bhai ranjit singh dhadrian ਵਾਲਿਆਂ ਨੂੰ ਸਜ਼ਾ ਮੁਕਤ ਕਰ ਦਿੱਤਾ ਗਿਆ। ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਸੀ, ਇਹ ਮੰਗ ਉੱਠ ਰਹੀ ਸੀ ਕਿ ਉਹਨਾਂ ਨੂੰ ਸਜ਼ਾ ਲੱਗਣੀ ਚਾਹੀਦੀ ਹੈ, ਪਰ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੁੰਦੇ ਹੈ ਤੇ ਉੱਥੇ ਉਹਨਾਂ ਨੂੰ ਸੇਵਾ ਲਗਾ ਦਿੱਤੀ ਜਾਂਦੀ ਹੈ। ਪੰਜ ਸੌ ਇੱਕ ਰੁਪਏ ਦੀ ਦੇਗ ਕਰਾਉਣ ਦੀ ਸੇਵਾ ਜਿਹੜੀ ਹੈ ਉਹ ਲਗਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਸ਼ਰਤ ਦੇ ਉੱਤੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਕਿ ਅੱਗੇ ਤੋਂ ਗਲਤ ਬਿਆਨੀ ਨਹੀਂ ਕੀਤੀ ਜਾਵੇਗੀ। ਪਰ ਹੁਣ ਸਵਾਲ ਇਹ ਖੜ੍ਹਾ ਹੋ ਰਿਹਾ ਹੈ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਸ ਮਸਲੇ ਦੇ ਉੱਤੇ ਵਿਵਾਦ ਖੜ੍ਹਾ ਹੋਇਆ ਸੀ ਜਾਂ ਉਸ ਤੋਂ ਬਾਅਦ ਜੇ bhai ranjit singh dhadrian wale ਦੀ ਕਥਾ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ ਜਾਂ bhai ranjit singh dhadrian wale ਦੇ ਉੱਤੇ ਗਲਤ ਬਿਆਨੀ ਦੇ ਇਲਜ਼ਾਮ ਲਾਏ ਗਏ ਸੀ ਜਾਂ ਬਾਣੀ ਨੂੰ ਗਲਤ ਤਰੀਕੇ ਨਾਲ ਪੇਸ਼ ਕਰਨ ਦੇ ਇਲਜ਼ਾਮ ਲਾਏ ਗਏ ਸੀ, ਇਹਨਾਂ ਇਲਜ਼ਾਮਾਂ ਦੇ ਚੱਲਦੇ ਕਿ ਪੰਜ ਸੌ ਇੱਕ ਰੁਪਏ ਦੀ ਦੇਗ ਕਰਾ ਕੇ ਤੇ ਇਹ ਸਾਰੇ ਇਲਜ਼ਾਮ ਮੁਕਤ ਹੋ ਜਾਣਗੇ, ਇਹ ਸਾਰੇ ਇਲਜ਼ਾਮ ਖਾਰਜ ਹੋ ਜਾਣਗੇ? ਕੀ ਹੁਣ ਤੱਕ ਜੇ ਉਹਨਾਂ ਇਲਜ਼ਾਮਾਂ ਦੇ ਬਕੌਲ ਜੇ ਉਹਨਾਂ ਇਲਜ਼ਾਮਾਂ ਦੇ ਬਕੌਲ bhai ranjit singh dhadrian ਵਾਲਿਆਂ ਨੇ ਕੁਝ ਗਲਤ ਕੀਤਾ ਔਰ ਬਾਣੀ ਦੇ ਸੰਦਰਭ ਦੇ ਨਾਲ ਕੁਝ ਗਲਤ ਕੀਤਾ ਜੇ, ਤਾਂ ਕੀ ਪੰਜ ਸੌ ਇੱਕ ਰੁਪਏ ਦੀ ਦੇਗ ਕਰਾਉਣ ਤੋਂ ਬਾਅਦ ਉਹ ਸਾਰੇ ਇਲਜ਼ਾਮ ਖਾਰਜ ਹੋ ਜਾਣਗੇ? ਉਹ ਸਾਰੇ ਇਲਜ਼ਾਮ, ਉਹ ਸਾਰੀ ਨਿਰਾਸ਼ਾ ਸਿੱਖ ਪੰਥ ਦੀ ਜਿਹੜੀ ਉਸ ਵੇਲੇ ਐਡੀ ਜ਼ਿਆਦਾ ਵੱਧ ਗਈ ਸੀ ਕਿ bhai ranjit singh dhadrian wale ਦੀ ਕਥਾ ਦੇ ਉੱਤੇ ਰੋਕ ਲਾ ਦਿੱਤੀ ਗਈ, ਕਿ ਹੁਣ ਪੰਜ ਸੌ ਇੱਕ ਰੁਪਏ ਦੀ ਦੇਗ ਜਿਹੜੀ ਕਥਿਤ ਪੰਜ ਸੌ ਇੱਕ ਰੁਪਏ ਦੀ ਦੇਗ ਹੈ, ਤੱਥਾਂ ਦੇ ਆਧਾਰ ਤੇ ਜਾਣਕਾਰੀ ਪੰਜ ਸੌ ਇੱਕ ਰੁਪਏ ਦੀ ਦੇਗ ਕਰਾਉਣ ਨੂੰ ਕਿਹਾ, ਉਹ ਪੰਜ ਸੌ ਇੱਕ ਰੁਪਏ ਦੀ ਦੇਗ ਕਰਾ ਕੇ ਉਹ ਸਾਰਾ ਕੁਝ ਖਤਮ ਹੋ ਜਾਏਗਾ। ਇੱਥੇ ਆ ਕੇ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ ਵੀ ਇਹ ਤਰਕ ਦਿੰਦੇ ਨੇ ਜਾਂ ਦਾਅਵਾ ਕਰਦੇ ਨੇ ਕਿ ਦੋਵਾਂ ਦੇ ਵਿਚਾਲੇ ਡੂੰਘੀ ਯਾਰੀ ਰਹੀ ਹੈ, ਜਿਹਦਾ ਖਾਮਿਆਜ਼ਾ ਇਹ ਹੋਇਆ ਕਿ ਹੁਣ ਮੁਆਫੀ ਮਿਲ ਗਈ। bhai ranjit singh dhadrian wale ਔਰ ਗਿਆਨੀ ਕੁਲਦੀਪ ਸਿੰਘ ਗੜਗੱਜ, ਇਹਨਾਂ ਦੋਵਾਂ ਦੇ ਵਿੱਚ ਇੱਕ ਰਿਸ਼ਤਾ ਜੋੜਿਆ ਹੈ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ ਹੋਣਾਂ ਨੇ, ਔਰ ਉਹ ਕਹਿੰਦੇ ਨੇ ਕਿ ਇਸੇ ਰਿਸ਼ਤੇ ਦਾ, ਇਸੇ ਦੋਸਤੀ ਦਾ ਕਾਰਨ ਹੈ ਕਿ ਅੱਜ bhai ranjit singh dhadrian ਵਾਲਿਆਂ ਨੂੰ ਸਜ਼ਾ ਮੁਕਤ ਕਰ ਦਿੱਤਾ ਗਿਆ ਜਾਂ ਇਲਜ਼ਾਮ ਮੁਕਤ ਕਰ ਦਿੱਤਾ ਗਿਆ। ਖੈਰ, ਇਸ ਬਾਰੇ ਤੁਹਾਡੇ ਕੀ ਵਿਚਾਰ ਹੈ? ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।